ਸਤਿ ਸ਼੍ਰੀ ਅਕਾਲ ਜੀ, ਪ੍ਰੋਗਰਾਮ Bolda Punjab ਤੁਹਾਡਾ ਸਵਾਗਤ ਹੈ। Bolda Punjab ਦੇ ਵਿੱਚ ਅਸੀਂ ਗੱਲ ਕਰਾਂਗੇ ਪਾਣੀਆਂ ਦੇ ਮਸਲੇ ਨੂੰ ਲੈ ਕੇ। ਪਾਣੀਆਂ ਦੇ ਮਸਲੇ ਨੂੰ ਲੈ ਕੇ ਦੋਨਾਂ ਜਾਣੀ ਕਿ ਪੰਜਾਬ ਵੱਲੋਂ ਵੀ ਤੇ ਹਰਿਆਣਾ ਵੱਲੋਂ ਵੀ ਜਿਹੜਾ ਇੱਕ ਦੂਜੇ ਦੇ ਉੱਪਰ ਵਾਰ ਆ ਉਹ ਕੀਤਾ ਜਾ ਰਿਹਾ, ਜਾਣੀ ਕਿ ਸ਼ਬਦੀ ਹਮਲੇ ਨੇ ਕੀਤੇ ਜਾ ਰਹੇ ਨੇ। ਸੋ ਪੰਜਾਬ ਵੱਲੋਂ ਵੀ ਜਿਹੜੀ ਹੈ ਸਰਬ ਪਾਰਟੀ ਮੀਟਿੰਗ ਬੁਲਾਈ ਗਈ, ਤਾਂ ਬੀਤੇ ਦਿਨੀ ਪਾਰਟੀਆਂ ਨੇ ਆਪਣਾ ਆਪਣਾ ਜਿਹੜਾ ਸਟੈਂਡ ਆ ਉਹ ਕਲੀਅਰ ਕਰ ਦਿੱਤਾ। ਸੋ ਬਿਲਕੁਲ ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸੈਣੀ ਨੇ ਵੀ ਜਿਹੜੀ ਅੱਜ ਹੈ ਸਰਬ ਪਾਰਟੀ ਮੀਟਿੰਗ ਬੁਲਾਈ ਹੈ, ਜਿਹਦੇ ਵਿੱਚ ਵੱਖ-ਵੱਖ ਪਾਰਟੀਆਂ ਦੇ ਨੁਮਾਇੰਦਿਆਂ ਨੇ ਆਪਣੇ ਆਪਣੇ ਜਿਹੜੇ ਵਿਚਾਰ ਨੇ ਉਹ ਸਾਂਝੇ ਕੀਤੇ ਨੇ, ਪਾਣੀਆਂ ਦੇ ਮਸਲੇ ਨੂੰ ਲੈ ਕੇ ਗੱਲਬਾਤ ਕੀਤੀ ਹੈ। ਕੀ ਕੁਝ ਗੱਲਬਾਤ ਕੀਤੀ ਹੈ, ਅਸੀਂ ਤੁਹਾਨੂੰ ਅੱਜ Bolda Punjab ਦੇ ਵਿੱਚ ਸਾਰੀ ਜਿਹੜੀ ਜਾਣਕਾਰੀ ਹੈ ਉਹ ਸਾਂਝੀ ਕਰਦੇ ਹਾਂ। ਹਰ ਵਾਰ ਦੀ ਤਰ੍ਹਾਂ ਮੇਰੇ ਨਾਲ ਮੇਰੇ ਸਹਿਯੋਗੀ ਗੁਰਮੁਖ ਸਿੰਘ ਰੁਪਾਣਾ ਜੀ ਮੌਜੂਦ ਨੇ। ਰੁਪਾਣਾ ਜੀ, ਸਤਿ ਸ਼੍ਰੀ ਅਕਾਲ ਜੀ। ਰੁਪਾਣਾ ਜੀ, ਬੀਤੇ ਦਿਨੀ ਪੰਜਾਬ ਦੇ ਮੁੱਖ ਮੰਤਰੀ ਨੇ ਸਰਬ ਪਾਰਟੀ ਮੀਟਿੰਗ ਬੁਲਾਈ, ਤਾਂ ਉਸ ਤੋਂ ਬਾਅਦ ਹਰਿਆਣਾ ਦੇ ਮੁੱਖ ਮੰਤਰੀ ਨੇ ਅੱਜ ਸੱਦ ਲਈ, ਤਾਂ ਉਹ ਕੀ ਕਲੀਅਰ ਸਟੈਂਡ ਕੀ ਹੋਇਆ ਪਾਣੀਆਂ ਦੇ ਮਸਲੇ ਨੂੰ ਲੈ ਕੇ, ਕੀ ਪਾਰਟੀਆਂ ਦਾ ਸਟੈਂਡ ਆ ਹੁਣ?
ਦੇਖੋ, ਗੱਲ ਇਹ ਅਮਰਜੀਤ ਵੀ ਬਹੁਤੀ ਚੰਗੀ ਗੱਲ ਨਹੀਂ ਹੈ ਕਿ ਆਪਾਂ ਜਿੱਥੇ ਇੱਕ ਪਾਸੇ ਭਾਰਤ ਤੇ ਪਾਕਿਸਤਾਨ ਆਪਸ ਦੇ ਵਿੱਚ ਇੰਨੀ ਵੱਡੀ ਜੰਗ ਲੱਗਣ ਦੀ ਜਿਹੜੀ ਤਿਆਰੀਆਂ ਦੋਨੋਂ ਧਿਰਾਂ ਕਰ ਰਹੀਆਂ, ਤੇ ਦੂਜੇ ਪਾਸੇ ਅਸੀਂ ਸਿਰਫ ਇੱਕ ਮਾਮੂਲੀ ਮਾਮੂਲੀ ਤਾਂ ਨਹੀਂ ਕਹਿ ਸਕਦੇ, ਪਾਣੀਆਂ ਦੇ ਮਸਲੇ ਬੜੇ ਵੱਡੇ ਨੇ, ਪਰ ਇਹੋ ਜਿਹੇ ਟਾਈਮ ਦੇ ਵਿੱਚ ਆ ਕੇ, ਇਹੋ ਜਿਹੇ ਸਮੇਂ ਦੇ ਵਿੱਚ ਆ ਕੇ ਜਦੋਂ ਅਸੀਂ ਭਾਰਤ ਤੇ ਪਾਕਿਸਤਾਨ ਦੇ ਨਾਲ ਜਿਹੜਾ ਹੈਗਾ ਲੜਾਈ ਲੜਨ ਦੀ ਤਿਆਰੀ 'ਚ ਹਾਂ, ਤੇ ਉਹਦੇ ਪਿੱਛੇ ਉਹ ਵੀ ਇੱਕ ਬਾਰਡਰ ਸਟੇਟ ਜਿਹੜਾ ਪੰਜਾਬ ਹੈ ਔਰ ਦੂਜੇ ਪਾਸੇ ਹਰਿਆਣਾ, ਹਰਿਆਣਾ ਤੇ ਪੰਜਾਬ ਦਾ ਆਪਸ ਦੇ ਵਿੱਚ ਉਹ ਟਾਈਮ ਦੇ ਵਿੱਚ ਆ ਕੇ ਉਲਝਣਾ ਮੈਨੂੰ ਲੱਗਦਾ ਕਿ ਬਹੁਤਾ ਚੰਗਾ ਨਹੀਂਗਾ ਔਰ ਲੋਕਾਂ ਦੀ ਨਜ਼ਰਾਂ ਦੇ ਵਿੱਚ ਵੀ ਇਹ ਠੀਕ ਨਹੀਂ। ਹੁਣ ਜਿਹੜੀ ਗੱਲ ਤੁਸੀਂ ਕੀਤੀ ਹੈ ਕਿ ਜਿਹੜੀ ਹਰਿਆਣਾ ਤੇ ਪੰਜਾਬ ਦੇ ਆਪਸੀ ਜਿਹੜੀ ਸਰਬ ਪਾਰਟੀ ਮੀਟਿੰਗ, ਪਾਰਟੀ ਕੋਈ ਵੀ ਹੈ, ਜਿਹੜੀਆਂ ਪਾਰਟੀਆਂ ਹਰਿਆਣਾ ਪੰਜਾਬ ਨਾਲ ਸੰਬੰਧਿਤ ਨੇ ਉਹਨੇ ਆਪਣਾ ਪੰਜਾਬ ਪੱਖ ਦੇ ਵਿੱਚ ਰੱਖਣਾ ਹੈ, ਠੀਕ ਹੈ। ਕਿਉਂ ਕੋਈ ਵੀ ਪਾਰਟੀ ਜਿਹੜੀ ਪੰਜਾਬ ਨਾਲ ਸੰਬੰਧਿਤ ਹੈ ਉਹ ਇਹ ਕਿਉਂ ਕਹੇਗੀ ਕਿ ਅਸੀਂ ਹਰਿਆਣੇ ਦਾ ਪੱਖ ਰੱਖਿਆ? ਠੀਕ ਹੈ, ਕਿਉਂਕਿ ਉਹਨੇ ਵੋਟ ਪੰਜਾਬ ਤੋਂ ਲੈਣੀ ਆ। ਹੁਣ ਇੱਥੋਂ ਤੱਕ ਤੁਸੀਂ ਦੇਖੋ ਕਿ ਜਿਹੜਾ ਪੰਜਾਬ ਬੀਜੇਪੀ ਹੈ, ਪੰਜਾਬ ਬੀਜੇਪੀ ਦੇ ਆਗੂਆਂ ਨੇ ਵੀ ਪਾਣੀ ਦੇ ਮਸਲੇ ਨੂੰ ਲੈ ਕੇ ਆਪਣਾ ਸਟੈਂਡ ਪੰਜਾਬ ਦੇ ਹੱਕ 'ਚ ਸਪਸ਼ਟ ਕੀਤਾ।
ਬਿਲਕੁਲ, ਇਹ ਨਹੀਂ ਹੈ ਪਾਰਟੀ ਦੇ ਹੱਕ 'ਚ।
ਠੀਕ ਹੈ, ਉੱਥੇ ਗੱਲ ਪਾਰਟੀ ਦੀ ਨਹੀਂ ਰਹੀ, ਉੱਥੇ ਗੱਲ ਤੁਹਾਡੀ ਲੀਡਰਸ਼ਿਪ ਦੀ ਰਹੀ ਹੈ। ਠੀਕ ਹੈ, ਇਹਨੂੰ ਕਹਿੰਦੇ ਨੇ ਰਾਜਨੀਤੀ। ਜਿਹੜੀ ਸੈਂਟਰ ਹੈ ਬੀਜੇਪੀ ਹੈ, ਉਹ ਕਹਿੰਦੀ ਹੈ ਪਾਣੀ ਦੇਣਾ, ਹਰਿਆਣਾ ਕਹਿੰਦਾ ਅਸੀਂ ਪਾਣੀ ਲੈਣਾ ਬੀਜੇਪੀ, ਤੇ ਪੰਜਾਬ ਬੀਜੇਪੀ ਕਹਿੰਦੀ ਅਸੀਂ ਤੁਹਾਨੂੰ ਪਾਣੀ ਨਹੀਂ ਦੇਣਾ, ਸਾਡੇ ਕੋਲ ਪਾਣੀ ਇੱਕ ਬੂੰਦ ਨਹੀਂ ਹੈ। ਇਹਦਾ ਮਤਲਬ ਇਹ ਇੱਕ ਰਾਜਨੀਤੀ ਹੈ। ਠੀਕ ਹੈ, ਰਾਜਨੀਤੀ ਆਪਣੀ ਜਗ੍ਹਾ, ਪਰ ਘੱਟੋ ਘੱਟ ਪੰਜਾਬ ਦੀਆਂ ਪਾਰਟੀਆਂ ਨੇ ਆਪਣਾ ਸਟੈਂਡ ਦਾ ਸਪਸ਼ਟ ਕੀਤਾ। ਹੁਣ ਉਸੇ ਤਰ੍ਹਾਂ ਅੱਜ ਹਰਿਆਣਾ ਨੇ ਸਰਬ ਪਾਰਟੀ ਮੀਟਿੰਗ ਬੁਲਾਈ। ਹੁਣ ਹਰਿਆਣੇ ਦੀ ਮੈਨੂੰ ਦੱਸੋ ਕਿਹੜੀ ਪਾਰਟੀ ਇਹ ਗੱਲ ਕਹੇਗੀ ਕਿ ਪਾਣੀ ਨਹੀਂ ਚਾਹੀਦਾ ਸਾਨੂੰ?
ਬਿਲਕੁਲ ਠੀਕ।
ਹਰਿਆਣੇ ਦੀਆਂ ਸਾਰੀਆਂ ਪਾਰਟੀਆਂ ਨੇ ਇਕਜੁੱਟ ਹੋ ਕੇ ਕਹਿਤਾ ਕਿ ਸਾਨੂੰ ਪਾਣੀ ਚਾਹੀਦਾ।
ਉਹਨਾਂ ਨੇ ਵੀ ਹਰਿਆਣੇ ਤੋਂ ਵੋਟਾਂ
ਹਰਿਆਣੇ ਦੇ ਵੋਟਾਂ ਲੈਣੀਆਂ। ਪਿਛਲੇ ਦਿਨ ਜਿਹੜਾ ਪੰਜਾਬ ਦੇ ਵਿੱਚ ਹੋਇਆ, ਔਰ ਦੂਜੀ ਗੱਲ ਉਹ ਵੀ ਇਹੀ ਗੱਲ ਹੋਈ, ਸਾਰੀਆਂ ਪਾਰਟੀਆਂ ਨੇ, ਹਰਿਆਣਾ ਦੇ ਆਗੂਆਂ ਨੇ ਤਾਂ ਅੱਜ ਇੱਥੋਂ ਤੱਕ ਕਲੀਅਰ ਕਹਿਤਾ ਕਿ ਇਕੱਲੇ ਪਾਣੀ ਦੀ ਗੱਲ ਨਹੀਂ ਹੈ, ਅਸੀਂ SYL ਨੇ ਵੀ ਲੈਣ, SYL ਵੀ ਲੈ ਕੇ ਹਟਾਂਗੇ ਤੇ ਅਸੀਂ ਹਾਂਸੀ ਬੁਟਾਣਾ ਨਹਿਰ ਵੀ ਲੈ ਕੇ ਜਿਹੜੀ ਹੈਗੀ ਚੱਲ ਰਹੀ ਹੈ ਚਾਲੂ ਕਰਾ ਕੇ ਹਟਾਂਗੇ। ਅਸੀਂ ਪਾਣੀ ਹਰ ਹਾਲਤ ਦੇ ਵਿੱਚ ਲੈਣਾ ਹੈ, ਪਾਣੀ ਚਾਹੀਦਾ ਸਾਨੂੰ ਔਰ ਪਾਣੀ ਜਿੰਨਾ ਲੋੜ ਆ ਉਹਨੂੰ ਚਾਹੀਦਾ। ਅਸੀਂ 1 ਵੀ ਪਰਸੈਂਟ ਪਾਣੀਆਂ ਦੇ ਮਸਲੇ ਦੇ ਪਿੱਛੇ ਨਹੀਂ ਹਟ ਸਕਦੇ, ਸਾਨੂੰ ਪਾਣੀ ਜਿਹੜਾ ਚਾਹੀਦਾ। ਹੁਣ ਉਹਦੇ ਤੇ ਆਪਾਂ ਇੱਕ ਵਾਰ ਜਿਹੜੇ ਮੁੱਖ ਮੰਤਰੀ ਹਰਿਆਣਾ ਨੇ ਉਹਨਾਂ ਨੇ ਗੱਲਬਾਤ ਕੀਤੀ ਹੈ ਮੀਡੀਆ ਦੇ ਨਾਲ, ਉਸ ਤੋਂ ਬਾਅਦ ਕੀ ਕਿਹਾ ਆਪਾਂ ਉਹ ਇੱਕ ਵਾਰ ਦਰਸ਼ਕਾਂ ਨੂੰ ਜ਼ਰੂਰ ਉਸ ਤੇ ਨਜ਼ਰ ਮਾਰਦੇ ਹਾਂ।
पंजाब सरकार से आग्रह करते हैं कि बीबीएमबी की तकनीकी समिति के 23 अप्रैल 2025 के तथा बीबीएमबी बोर्ड के 30 अप्रैल 2025 के फैसले को बिना शर्त लागू करे और हरियाणा के हिस्से पर लगाई गई अमानवीय, अनुचित, अवैध एवं असंवैधानिक रोक को तुरंत हटाएं। हम संकल्प लेते हैं कि इसे सुनिश्चित करने के लिए तथा SYL का शीघ्र निर्माण करवाने के लिए हम सब एकजुट होकर कोई भी कानूनी लड़ाई लड़ने और राज्य तथा केंद्र दोनों स्तरों पर हर संभव राजनीतिक प्रयास करने के लिए हरियाणा सरकार के साथ कंधे से कंधा मिलाकर काम करेंगे। हम दोनों राज्यों की जनता से भी अपील करते हैं कि वे आपसी सौहार्द एवं शांति बनाए रखें। साथ ही इसमें खलल डालने की मंशा रखने वाले स्वार्थी तत्वों के भ्रामक प्रचार से भी बचें। ये सर्वदलीय इस बैठक के अंदर प्रस्ताव सर्वसम्मति से पास किया गया है और इसको लेकर के हम एकजुट होकर के इस पानी के विषय पर काम करेंगे। आज मैंने यही जो सर्वदलीय बैठक में निर्णय हुए हैं इसके ऊपर मैंने आपके बीच में बात रखी है।
ਦੇਖੋ, ਮੁੱਖ ਮੰਤਰੀ ਹਰਿਆਣਾ ਨੇ ਗੱਲ ਬਿਲਕੁਲ ਸਪਸ਼ਟ ਕਰਤੀ, ਹਾਂਸੀ ਬਟਾਣਾ ਦੀ ਤੇ ਚਾਹੇ ਉਹ SYL ਹੋਵੇ। ਚਲੋ SYL ਦੇ ਮਸਲੇ ਜਿਹੜੇ ਬੜਾ ਪੁਰਾਣੇ ਹੈਗੇ ਨੇ, ਦਹਾਕਿਆਂ ਪੁਰਾਣੇ ਮਸਲੇ ਨੇ, ਬੜੇ ਲੰਬੇ ਸੁਪਰੀਮ ਕੋਰਟ ਤੱਕ ਹੈ।
ਹਾਂ, ਬਹੁਤ ਲੰਬੇ ਲਟਕਦੇ ਆ ਰਹੇ ਨੇ।
ਤੇ ਜਦੋਂ ਆਪਾਂ ਪਹਿਲਾਂ ਇੱਕ ਵਾਰ ਗੱਲ ਕੀਤੀ ਹੈ ਵੀ ਜਦੋਂ ਇਲੈਕਸ਼ਨ ਹੁੰਦਾ ਉਦੋਂ ਇਹ ਮਸਲੇ ਸਾਹਮਣੇ ਆਉਂਦੇ ਆ।
ਬਿਲਕੁਲ।
ਹੁਣ ਉਸ ਤੋਂ ਬਾਅਦ ਗੱਲ ਪੰਜਾਬ ਦੀ ਆ ਗਈ। ਪੰਜਾਬ ਕਹਿੰਦਾ ਅਸੀਂ ਪਾਣੀ ਦੇਣਾ ਨਹੀਂ। ਪੰਜਾਬ ਕਹਿੰਦਾ ਇੱਕ ਦੇਖੋ ਕੁਝ ਗੱਲਾਂ ਦੇ ਵਿੱਚ ਕੀ, ਵੈਸੇ ਤਾਂ ਸਾਰੀਆਂ ਗੱਲਾਂ ਦੇ ਵਿੱਚ ਪੰਜਾਬ ਆਪਣੀ ਜਗ੍ਹਾ ਸਹੀ ਹੈ।
ਠੀਕ ਹੈ।
ਪੰਜਾਬ ਕਹਿੰਦਾ ਸਾਡੇ ਕੋਲੇ 8000, 8500, 9000 ਕਿਊਸਕ ਪਾਣੀ ਨਹੀਂ ਹੈ, ਤੁਹਾਨੂੰ ਪੀਣ ਲਈ ਜਿੰਨਾ ਪਾਣੀ ਚਾਹੀਦਾ ਉਹ ਅਸੀਂ ਦੇ ਰਹੇ ਹਾਂ, ਉਹ ਅਸੀਂ ਬੰਦ ਨਹੀਂ ਕਰ ਸਕਦੇ।
ਉਹ ਅਸੀਂ ਦੇ ਰਹੇ ਹਾਂ। ਬਿਲਕੁਲ।
ਅਸੀਂ ਭਾਈ ਕਨ੍ਹਈਆ ਜੀ ਦੇ ਵਾਰਿਸ ਹਾਂ, ਇਸ ਕਰਕੇ ਜਿੰਨਾ ਪਾਣੀ ਪੀਣ ਲਈ ਤੁਹਾਨੂੰ ਚਾਹੀਦਾ, ਚਾਹੇ ਤੁਸੀਂ ਉਸ ਤੋਂ ਡਬਲ ਕਿਉਂ ਨਾ ਲੈ ਲਓ ਪੀਣ ਲਈ, ਤੁਹਾਨੂੰ ਪੀਣ ਲਈ ਪਾਣੀ ਦੀ ਕਮੀ ਨਹੀਂ ਹੋਣ ਦਿੱਤੀ ਜੀ। ਬੇਸ਼ੱਕ ਤੁਸੀਂ ਸਾਰਾ ਪਾਣੀ ਵਰਤ ਲਿਆ, ਸਾਰਾ ਕੋਟਾ ਖਤਮ ਕਰ ਲਿਆ, ਪਰ ਪੀਣ ਦਾ ਪਾਣੀ ਤੁਹਾਡਾ ਖਤਮ ਨਹੀਂ ਕਰ ਸਕਦੇ। ਮੁੱਖ ਮੰਤਰੀ ਪੰਜਾਬ ਆਪਣਾ ਪੱਖ ਰੱਖ ਰਹੇ ਆ, ਉਹਨਾਂ ਨੇ ਕਹਿਤਾ, ਸਪਸ਼ਟ ਕਹਿਤਾ ਵੀ ਜੋ ਮਰਜ਼ੀ ਕਰ ਲਓ, ਤੁਹਾਨੂੰ ਇੱਕ ਬੂੰਦ ਪਾਣੀ ਨਹੀਂ ਦੇਣੀ।
ਠੀਕ ਹੈ। ਹੁਣ ਮਸਲਾ BBMB ਫਸ ਗਈ।
ਬਿਲਕੁਲ।
ਇੱਕ ਪਾਸੇ ਜਿਹੜਾ ਤੁਹਾਡਾ ਡੈਮ ਆ ਉਹ ਪੰਜਾਬ 'ਚ ਹੈ BBMB, ਤੇ ਦੂਜੇ ਪਾਸੇ ਜਿਹੜੇ BBMB ਦਾ ਜਿਹੜਾ ਕੰਟਰੋਲ ਹੈ ਉਹ ਸੈਂਟਰ ਦਾ ਹੈ, ਸੈਂਟਰ 'ਚ BJP ਹੈ।
ਹਾਂ
BBMB ਦੇ ਅਧਿਕਾਰੀ ਫਸ ਗਏ। ਕੱਲ ਤੁਹਾਡੇ ਯਾਦ ਹੋਣਾ ਕਿ ਪੰਜਾਬ ਦੇ ਵਿੱਚ BBMB ਦੇ ਮੁੱਖ ਮੰਤਰੀ ਪੰਜਾਬ ਜਾ ਕੇ ਆਏ ਆ, ਪੰਜਾਬ ਦੀ ਪੁਲਿਸ ਉੱਥੇ ਲੱਗੀ ਹੋਈ ਹੈ।
ਹਾਂ, ਬਿਲਕੁਲ ਬਿਲਕੁਲ।
ਔਰ ਇਹ ਵੀ ਇੱਕ ਵਾਰ ਗੱਲ ਸੀ ਕਿ ਪੰਜਾਬ ਦੇ ਜਿਹੜੇ ਸਿੱਖਿਆ ਮੰਤਰੀ ਨੇ, ਉਹਨਾਂ ਦਾ ਇਲਾਕਾ ਪੈਂਦਾ ਹਰਜੋਤ ਬੈਂਸ, ਉਹਨਾਂ ਨੇ ਤਾਲਾ ਤੱਕ ਲਾਤਾ ਸੀਗਾ ਉੱਥੇ, ਠੀਕ ਹੈ, ਵੀ ਆ ਕੇ ਦਿਖਾਓ ਤੁਸੀਂ, ਤਾਲਾ ਖੋਲ ਕੇ ਦਿਖਾਓ, ਤੁਸੀਂ ਕਹਿ ਰਹੇ ਹੋ ਅਸੀਂ ਪਾਣੀ ਲੈਣਾ, ਇੱਕ ਬੂੰਦ ਤੁਹਾਨੂੰ ਪਾਣੀ ਨਹੀਂ ਦੇਣੀ।
ਹਰਜੋਤ ਬੈਂਸ। ਹਾਂ, ਬਿਲਕੁਲ ਬਿਲਕੁਲ। ਹੂੰ।
ਔਰ ਮੁੱਖ ਮੰਤਰੀ ਪੰਜਾਬ ਤਾਂ ਇੱਥੋਂ ਤੱਕ ਤੰਜ ਕੱਸਦੇ ਨਜ਼ਰ ਆਏ ਆ ਕਿ ਜਦੋਂ ਪਿੰਡਾਂ ਦੇ ਵਿੱਚ 15 ਮਿੰਟ ਦੀ ਵਾਰੀ ਨਿਕਲਦੀ ਹੈ ਤੇ ਉਦੋਂ ਤੱਕ ਕਿਸਾਨ ਜਿਹੜੇ ਹੈਗੇ ਨੇ ਉਹ ਗੜਾਸੇ ਤਿੱਖੇ ਕਰਦੇ ਆ, ਹਨਾ। ਉਹ ਇਹੋ ਜਿਹੇ ਜਿਹੜੇ ਮੁੱਖ ਮੰਤਰੀ ਪੰਜਾਬ ਨੇ ਅਕਸਰ ਜਿਹੜੇ ਤੰਜ ਕੱਸਦੇ ਨਜ਼ਰ ਆਉਂਦੇ ਨੇ। ਤੇ ਇਸ ਦੇ ਮੁੱਖ ਮੰਤਰੀ ਪੰਜਾਬ ਨੇ ਵੀ ਉਸ ਤੋਂ ਬਾਅਦ ਅੱਜ ਗੱਲਬਾਤ ਕੀਤੀ ਹੈ, ਜਦੋਂ ਹਰਿਆਣਾ ਦੀ ਸਰਬ ਪਾਰਟੀ ਮੀਟਿੰਗ ਹੋਈ ਹੈ, ਉਹ ਕੀ ਕਹਿੰਦੇ ਨਜ਼ਰ ਆਏ, ਆਪਾਂ ਉਸ ਤੇ ਵੀ ਇੱਕ ਵਾਰ ਗੱਲਬਾਤ ਕਰਦੇ ਹਾਂ, ਦੇਖਦੇ ਹਾਂ, ਦਰਸ਼ਕਾਂ ਨੂੰ ਨਜ਼ਰ ਮਾਰਦੇ ਹਾਂ। ਤੇ ਕੱਲ ਵੀ ਉਹਨਾਂ ਨੇ ਕੁਝ ਕਿਹਾ, ਮੁੱਖ ਮੰਤਰੀ ਪੰਜਾਬ ਨੇ ਕੀ ਕਿਹਾ, ਉਸ ਤੇ ਇੱਕ ਵਾਰ ਨਜ਼ਰ ਜ਼ਰੂਰ ਮਾਰਦੇ ਹਾਂ।
ਇੰਨੇ ਜਨੂਨੀ ਅਸੀਂ ਪਾਣੀ ਵਾਸਤੇ ਯਾਰ, ਤੁਹਾਨੂੰ ਨਹੀਂ ਪਤਾ ਇਹ ਗੱਲ ਦਾ ਕਿ ਬਿੱਕਰ ਹੋਰੀ ਗੜਾਸਾ ਤਿੱਖਾ ਕਰਕੇ ਨਾਲੇ ਆਏ ਸਾਹਮਣੇ ਰੇਤੀ ਲਾਉਂਦੇ ਨੇ ਉਹ, ਐ ਕਿਵੇਂ ਨੱਕਾ ਵੱਢਣ ਦੇ ਦਾਂਗੇ ਅਸੀਂ? ਔਰ ਬਿਨਾਂ ਸਾਨੂੰ ਪੁੱਛੇ, ਬਿਨਾਂ ਸਾਡੀ ਸਹਿਮਤ, ਧੱਕਾ ਪੰਜਾਬ ਨਾਲ ਹੈ, ਧੱਕਾ ਕਰਦੇ ਹੋ। ਮਤਲਬ ਤੁਸੀਂ ਆਪ ਹੀ ਮੀਟਿੰਗ ਕਰਕੇ ਆਪ ਹੀ ਕਹਿੰਦੇ ਚਲੋ ਜੀ ਲੈ ਲਓ ਜੀ, ਅੱਜ ਰਾਤ ਨੂੰ ਪਾਣੀ ਲਓ ਜੀ, 8500 ਲੈ ਲਓ ਜੀ, BMB ਨੇ ਫੈਸਲਾ ਕਰਤਾ। ਮੈਂ BMB ਸਾਡੀ BMB 50 BMB ਫਿਰਦੀਆਂ ਤੇ ਅਸੀਂ ਪਾਣੀ ਆਇਆ ਨਹੀਂ ਸਾਡੇ ਕੋਲੇ, ਹੋਊਗਾ ਤਾਂ ਪਾਣੀ ਦੇ ਦਾਂਗੇ। ਤੁਸੀਂ ਕਹਿੰਦੇ ਹੋ ਭਾਈ ਅਸੀਂ ਪਾਕਿਸਤਾਨ ਵਾਲੀ ਸਿੰਧੂ ਵਾਲੀ ਉਹ ਟ੍ਰੀਟੀ ਰੱਦ ਕਰਤੀ, ਬਿਲਕੁਲ ਸਹੀ ਕੀਤਾ, ਉਹਨਾਂ ਨੇ ਕੋਈ ਆਪਣੇ ਨਾਲ ਘੱਟ ਨਹੀਂ ਕੀਤੀ, ਬੇਗੁਨਾਹ ਮਾਰੇ ਔਰ ਚੁਣ ਚੁਣ ਕੇ ਮਾਰੇ, ਬੱਚਿਆਂ ਸਾਹਮਣੇ ਮਾਰੇ, ਪਤਨੀਆਂ ਸਾਹਮਣੇ ਮਾਰੇ, ਮਾਵਾਂ ਸਾਹਮਣੇ ਮਾਰੇ। ਤੜਫਦੇ ਹੋਣਗੇ ਉਹ ਕਿਵੇਂ, ਕੀ ਹਾਲ ਹੋਊਗਾ ਉਸ ਵੇਲੇ ਉਹਨਾਂ ਦਾ ਜਦੋਂ ਬੱਚਾ ਤੜਫਦਾ ਹੋਊਗਾ, ਜਦੋਂ ਘਰ ਵਾਲਾ ਤੜਫਦਾ ਹੋਊਗਾ। ਇੱਕ ਤਾਂ 7 ਦਿਨ ਹੀ ਹੋਏ ਸੀਗੇ, ਚੂੜਾ ਪਾਇਆ ਹੋਇਆ ਸੀ ਅਜੇ, ਮਹਿੰਦੀ ਨਹੀਂ, ਰੰਗ ਹਜੇ ਫਿੱਕਾ ਨਹੀਂ ਪਿਆ ਸੀ, ਚੜੀ ਜਾਂਦੀ ਮਹਿੰਦੀ ਅਜੇ, ਤੇ ਉਹਨਾਂ ਨੂੰ ਪਾਣੀ ਕਿਉਂ ਦੇ ਰਿਹਾ? ਹਾਂ, ਉਹ ਪਾਣੀ ਫਿਰ ਸਾਨੂੰ ਦੇ ਦਿਓ ਇੱਧਰ ਤੇ ਅਸੀਂ ਅੱਗੇ ਦੇ ਦਾਂਗੇ। ਅਸੀਂ ਕਿਹੜਾ ਅਸੀਂ ਕੀ ਕਰਨਾ, ਸਾਡਾ ਵੀ ਪੂਰਾ ਹੋ ਜਾਊਗਾ। ਤੇ ਤੁਸੀਂ ਉੱਥੇ ਉਹ ਹੁਣ ਇੱਕ MP ਆ ਉਹਨਾਂ ਦਾ ਹਰਿਆਣੇ ਦਾ, ਉਹ ਕਹਿੰਦਾ ਜੀ ਉਹ ਪੌਂਗ ਡੈਮ ਤੇ ਰਣਜੀਤ ਸਾਗਰ ਜੇ ਪਾਣੀ ਦੇ ਵੀ ਦਿੱਤਾ ਤਾਂ ਸਾਨੂੰ ਹਰਿਆਣੇ ਨੂੰ ਕਿਵੇਂ ਦੇਵੋਗੇ, ਉੱਥੋਂ ਤਾਂ ਕੋਈ ਸਾਡਾ ਲਿੰਕ ਨਹੀਂ। ਉਹ ਮੈਂ ਕਹਿੰਦਾ ਜੀ ਪੁਰਾਣੇ ਜ਼ਮਾਨੇ ਦੀਆਂ ਗੱਲਾਂ ਨਾ ਕਰੋ, ਤੁਹਾਡਾ ਬੈਂਕ ਦਾ ਖਾਤਾ ਗੜ੍ਹਸ਼ੰਕਰ ਹੋਵੇ, ਪੈਸੇ ਚਾਹੇ ਕਲਕੱਤੇ ਕਢਾ ਲਓ, ATM ਹੈ। ਤੁਸੀਂ ਐਂ ਕਰੋ ਪੌਂਗ ਤੇ ਰਣਜੀਤ ਸਾਗਰ 'ਚ ਹਰਿਆਣੇ ਦਾ ਪਾਣੀ ਜਮ੍ਹਾਂ ਕਰਾ ਦਿਓ, ਅਸੀਂ ਭਾਖੜਾ 'ਚ ਦੇ ਦਾਂਗੇ, ਇੱਧਰੋਂ ਇੱਥੋਂ ਕਢਾ ਲਿਓ ਪਾਣੀ ਆਪਦਾ। ਅਸੀਂ ਉਹ ਪਾਣੀ ਨੂੰ ਜਿੱਥੇ ਮਰਜ਼ੀ ਵਰਤੀਏ ਜੀ, ਦੁਆਬੇ 'ਚ ਵਰਤਿਆ ਜਾਂਦਾ ਜੀ ਉਹ ਪੌਂਗ ਤੇ ਸ਼ਾਹਪੁਰ ਕੰਡੀ ਵੀ ਤਿਆਰ ਹੈ, ਪੌਂਗ ਦਾ ਤੇ ਰਣਜੀਤ ਸਾਗਰ ਵਾਲਾ ਦੁਆਬਾ ਤੇ ਮਾਝਾ ਵਰਤਿਆ ਜਾਂਦਾ ਸਾਰਾ। ਅਸੀਂ ਇੱਧਰ ਵਰਤ ਲਾਂਗੇ, ਤੁਸੀਂ ਇੱਧਰੋਂ ਲੈ ਜਾਓ, ਜਮ੍ਹਾਂ ਤਾਂ ਕਰਾਓ ਨਾ ਉੱਥੇ ਪਹਿਲਾਂ। ਜੇ ਹੁਣ ਪੈਸੇ ਹੈ ਹੀ ਨਹੀਂ, ATM 'ਚ ਵੜ ਗਏ ਤੁਸੀਂ, ਕੀ ਨਿਕਲੂ ਉਹ ਚੋਂ ਜੀ? ਉਹ ਕੀ ਕਹੂਗਾ? Sorry, no balance. ਹਰਿਆਣੇ ਨੂੰ ਮੈਂ ਹੀ ਕਿਹਾ ਨੋ ਬੈਲੈਂਸ, 2 ਮਹੀਨੇ ਹੋ ਗਏ, 2 ਮਹੀਨੇ ਹੋ ਗਏ, ਪਹਿਲਾਂ ਖਾਤੇ ਜਮ੍ਹਾਂ ਕਰਾਓ ਕੁਝ, ਫੇਰ ਕੱਢੇ ਉਹ ਚੋਂ, ਠੀਕ ਹੈ ਨਾ?
ਧੱਕਾ ਕਰਦੇ ਆ, ਕਹਿੰਦੇ ਪੈਸੇ ਵੀ ਨਹੀਂ ਹੈਗੇ, ਕੱਢੋ ਵੀ ਸਾਨੂੰ। ਇਹ ਕਿਵੇਂ ਹੋ ਸਕਦਾ ਬਈ? ਵੀ ਤੁਹਾਡਾ ਬਣਦਾ ਹੱਕ ਤੁਹਾਨੂੰ ਦਿੰਨੇ ਆ ਅਸੀਂ, ਜਿੰਨਾ ਤੁਹਾਡਾ ਬਣਦਾ 21 ਮਈ ਨੂੰ ਲੈ ਲਿਓ, ਪਰ ਅਗਲੀ 21 ਮਈ ਤੱਕ 6 ਚਿੱਠੀਆਂ ਲਿਖੀਆਂ ਉਹਨਾਂ ਨੂੰ, ਹਰ ਮਹੀਨੇ ਮੀਟਿੰਗ 'ਚ ਚਿੱਠੀ ਲਿਖਦੇ ਰਹੇ ਆ, ਉਹ ਤੁਹਾਡਾ ਕੋਟਾ ਖਤਮ ਹੋਈ ਜਾਂਦਾ, ਪਾਣੀ ਠੀਕ ਢੰਗ ਨਾਲ ਵਰਤ ਲਓ, ਤੁਹਾਨੂੰ ਪੰਗਾ ਪਊ ਐਤਕੀ। ਮੰਨੀ ਨਹੀਂ, ਕਹਿੰਦੇ ਸਾਨੂੰ ਤਾਂ ਪਹਿਲਾਂ ਮਿਲ ਜਾਂਦਾ ਹੁੰਦਾ ਸੀ, ਐਂ ਲੈ ਲਾਂਗੇ। ਉਹ ਮੈਂ ਕਿਹਾ ਪਹਿਲਾਂ ਵਾਲੀਆਂ ਗੱਲਾਂ ਗਈਆਂ ਯਾਰ, ਹੁਣ ਅਸੀਂ ਇੱਕ ਇੱਕ ਬੂੰਦ ਦਾ ਹਿਸਾਬ ਰੱਖਦੇ ਹਾਂ। ਅਸੀਂ ਕੱਸੀਆਂ ਨਹਿਰਾਂ ਆਪਣੀਆਂ ਪਾਈਪਾਂ ਪਾ ਪਾ ਕੇ ਅਸੀਂ ਆਪਦੇ ਖੇਤਾਂ ਨੂੰ ਪਹੁੰਚਾ ਲਿਆ ਪਾਣੀ। ਕਿਤੇ 30 ਸਾਲ ਬਾਅਦ, ਕਿਤੇ 35 ਸਾਲ ਬਾਅਦ ਪਾਣੀ ਪਹੁੰਚਿਆ ਕੱਸੀਆਂ ਨਹਿਰਾਂ ਦਾ। ਸਾਡਾ ਪਾਣੀ ਥੋੜ੍ਹਾ ਜਿਹਾ ਉੱਪਰ ਆਉਣ ਲੱਗ ਗਿਆ। ਹੁਣ ਖੁਸ਼ਖਬਰੀ ਇਹ ਹੈ ਕਿ ਕਈ ਜ਼ੋਨਾਂ ਦੇ ਵਿੱਚ 2-2 ਮੀਟਰ ਉੱਪਰ ਹੋ ਗਿਆ ਪਾਣੀ ਆਪਣਾ। ਐਂ ਕਰ ਲਾਂਗੇ, ਠੀਕ ਕਰ ਲਾਂਗੇ ਪਹਿਲਾਂ।
ਦੇਖੋ, ਪੰਜਾਬ ਦਾ ਪੱਖ ਰੱਖਣਾ ਆਪਣੀ ਜਗ੍ਹਾ ਸੱਚਾ ਹੈ, ਹਰਿਆਣੇ ਦਾ ਪੱਖ ਰੱਖਣਾ ਆਪਣੀ ਜਗ੍ਹਾ ਸੱਚਾ ਹੈ, ਪਰ ਗੱਲ ਪਾਣੀਆਂ ਦੇ ਵੰਡ ਦੀ ਹੈ, ਗੱਲ ਪਾਣੀਆਂ ਦੀ ਹੈ। ਪੰਜਾਬ ਕਦੇ ਵੀ ਕਿਸੇ ਦਾ ਪਾਣੀ ਨਹੀਂ ਰੱਖਦਾ। ਮੁੱਖ ਮੰਤਰੀ ਪੰਜਾਬ ਇਹ ਵੀ ਗੱਲ ਕਹਿ ਰਿਹਾ ਕਿ ਜਦੋਂ ਹੜ੍ਹਾਂ ਦੀ ਵਾਰੀ ਆਉਂਦੀ ਹੈ ਉਦੋਂ ਹਰਿਆਣਾ ਇਹ ਗੱਲ ਕਿਉਂ ਨਹੀਂ ਕਹਿੰਦਾ ਕਿ ਹੁਣ ਨਹਿਰ ਸਾਡੇ ਵੱਲ ਤੋੜ ਦਿਓ ਜਾਂ ਘੱਗਰ ਸਾਡੇ ਵੱਲ ਤੋੜ ਦਿਓ?
ਹਾਂ, ਪਾਣੀ ਸਾਡੇ ਕਨੀ ਤੋੜਦਾ ਪਿਆ।
ਉਦੋਂ ਤੋਂ ਉਹ ਕਹਿ ਰਹੇ ਵੀ ਤੁਹਾਡਾ ਇੱਥੇ ਬੰਨ ਟੁੱਟ ਗਿਆ, ਸਾਡੀ ਨਹਿਰ ਆ ਗਈ, ਇੱਥੇ ਬੰਨ ਕਰਿਆ, ਤੁਹਾਡਾ ਪਾਣੀ ਇੱਧਰ ਆ ਗਿਆ, ਸਾਡੇ ਕਿੰਨੀ ਕੁ ਅਸੀਂ ਨਹਿਰਾਂ ਬਣਾ ਲਈਆਂ, ਕਿਸੇ SYL ਬਣਾ ਲਈ, ਕਿਤੇ ਹਾਂਸੀ ਬਟਾਣਾ ਬਣਾ ਲਈ, ਬੰਨ ਬਣਾ ਲਏ ਵੱਡੇ ਵੱਡੇ, ਤੇ ਪਾਣੀ ਲਈ ਡੁੱਬਣ ਲਈ ਪੰਜਾਬ ਰੱਖਿਆ। ਜਦੋਂ ਉਦੋਂ ਕਹਿੰਦੇ ਆ ਰਾਜਸਥਾਨ ਨੂੰ ਵੀ ਪਾਣੀ ਲੈ ਲਓ, ਉਹ ਕਹਿੰਦੇ ਨਹੀਂ, ਸਾਨੂੰ ਪਾਣੀ ਨਹੀਂ ਚਾਹੀਦਾ।
ਬਿਲਕੁਲ।
ਇਹ ਤਾਂ ਗੱਲ ਸੱਚੀ ਹੈ ਮੁੱਖ ਮੰਤਰੀ ਪੰਜਾਬ ਦੀ ਕਿ ਜਦੋਂ ਉਹ 2 ਮਹੀਨੇ, ਤੁਸੀਂ ਇਹ ਦੇਖੋ ਵੀ 12 ਮਹੀਨਿਆਂ ਦੇ ਇੱਕ ਸਾਲ ਦੇ ਵਿੱਚੋਂ ਉਹ ਜਿਹੜੇ 1.5-2 ਮਹੀਨੇ ਹੁੰਦੇ ਨੇ ਜਦੋਂ ਆਪਣਾ ਸੀਜ਼ਨ ਹੁੰਦਾ ਬਾਰਿਸ਼ਾਂ ਦਾ, ਸਾਉਣ ਭਾਦੋਂ ਦਾ ਮੌਸਮ ਆਉਂਦਾ, ਜਦੋਂ ਹੜ੍ਹਾਂ ਦਾ ਸੀਜ਼ਨ ਆਉਂਦਾ, ਕਿੰਨੀ ਤਬਾਹੀ ਹੁੰਦੀ ਆ ਪੰਜਾਬ ਦੇ ਵਿੱਚ।
ਹਾਂ, ਜਦੋਂ ਬਿਲਕੁਲ।
ਕਦੇ ਹਰਿਆਣੇ ਨੇ ਗੱਲ ਕਹੀ ਹੈ ਕਿ ਅਸੀਂ ਤੁਹਾਡੇ ਨਾਲ ਖੜੇ ਹਾਂ? ਕਦੇ ਰਾਜਸਥਾਨ ਨੇ ਗੱਲ ਕਹੀ ਹੈ ਉਦੋਂ ਕਿ ਜੇ ਪੰਜਾਬ ਅੱਜ ਡੁੱਬ ਰਿਹਾ, ਪੰਜਾਬ ਦੇ ਵਾਸੀ ਡੁੱਬ ਰਿਹਾ, ਕਿ ਅਸੀਂ ਤੁਹਾਡੇ ਨਾਲ ਖੜੇ ਹਾਂ?
ਹਾਂ ਬਿਲਕੁਲ।
ਪੰਜਾਬ ਦੇ ਵਿੱਚ ਪਿੰਡਾਂ ਦੇ ਪਿੰਡ, ਸ਼ਹਿਰਾਂ ਦੇ ਸ਼ਹਿਰ ਉਦੋਂ ਡੁੱਬਦੇ ਨਜ਼ਰ ਆਉਂਦੇ ਨੇ ਔਰ ਕਿੰਨਾ ਮੈਂ ਕਹਿੰਦਾ ਅਰਬਾਂ ਰੁਪਏ ਦਾ ਨੁਕਸਾਨ ਹੁੰਦਾ ਪੰਜਾਬ ਦੇ ਵਿੱਚ।
ਹਾਂ, ਕਿੰਨੀਆਂ ਫਸਲਾਂ ਡੁੱਬਦੀਆਂ, ਬਿਲਕੁਲ।
ਪਿਛਲੀ ਵਾਰ ਹੋਇਆ ਵੀ ਹੈ। ਹਿਮਾਚਲ ਦੇ ਵਿੱਚ ਕਿੰਨਾ ਨੁਕਸਾਨ ਹੁੰਦਾ। ਹਿਮਾਚਲ ਦਾ ਲਗਭਗ 50% ਤੋਂ ਜ਼ਿਆਦਾ ਪਾਣੀ ਹੈ ਜਿਹੜਾ ਜਦੋਂ ਉੱਥੇ ਤਬਾਹੀ ਆਉਂਦੀ ਹੈ, ਕਦੇ ਬੱਦਲ ਫਟਦੇ ਆ, ਉਹ ਸਾਰਾ ਪਾਣੀ ਪੰਜਾਬ ਦੇ ਵਿੱਚ ਆਉਂਦਾ।
ਹਾਂ, ਤਾਂ ਇੱਧਰਲਾ ਮੂੰਹ ਕਰਦਾ, ਬਿਲਕੁਲ।
ਪੰਜਾਬ ਹਿਮਾਚਲ ਨਾਲ ਵੀ ਖੜਦਾ ਹੈ ਤੇ ਪੰਜਾਬ ਜਿੱਥੇ ਜਿੱਥੇ ਕੋਈ ਇਹੋ ਜਿਹਾ ਨੁਕਸਾਨ ਹੁੰਦਾ ਨਾਲ ਖੜਦਾ।
ਬਿਲਕੁਲ।
ਪਰ ਮੈਨੂੰ ਲੱਗਦਾ ਹਰਿਆਣਾ ਨੇ ਕਦੇ ਕਿਹਾ ਨਹੀਂ ਕਿ ਤੁਸੀਂ ਪਾਣੀ ਸਾਡੇ ਕੰਨੀ ਛੱਡ ਦਿਓ, ਕੋਈ ਗੱਲ ਨਹੀਂ ਸੰਭਾਲ ਲਾਂਗੇ ਅਸੀਂ। ਰਾਜਸਥਾਨ ਕਹੇ ਕਿ ਹੜ੍ਹ ਦਾ ਪਾਣੀ ਸਾਡੇ ਕੰਨੀ ਛੱਡ ਦਿਓ। ਤੇ ਜਦੋਂ ਹੁਣ ਪਾਣੀ ਨਹਿਰਾਂ ਦੇ ਪਾਣੀ ਦੀ ਗੱਲ ਆਉਂਦੀ ਹੈ, ਫਿਰ ਉਹ ਕਹਿੰਦੇ ਸਾਡਾ ਬਣਦਾ 4000 ਆ, ਸਾਨੂੰ 8000 ਦੇ ਦਿਓ, ਸਾਡਾ 5000 ਬਣਦਾ ਸਾਨੂੰ ਇੰਨਾ ਦੇ ਦਿਓ, ਸਾਡਾ 3300 ਬਣਦਾ ਸਾਨੂੰ ਡਬਲ ਦੇ ਦਿਓ। ਗੱਲ ਉਹੀ ਹੈ ਕਿ ਹੁਣ ਪਾਣੀ ਡਬਲ ਕਿਉਂ? ਕੀ ਹੁਣ ਤੁਹਾਨੂੰ ਲੋੜ ਹੈ ਤਾਂ ਕਰਕੇ? ਕਿ ਪੰਜਾਬ ਨੂੰ ਲੋੜ ਨਹੀਂ? ਪੰਜਾਬ ਦੇ ਵਿੱਚ ਆ 15 ਦਿਨ ਤੱਕ ਸੀਜ਼ਨ ਸ਼ੁਰੂ ਹੋ ਜਾਏਗਾ ਪੈਡੀ ਦਾ।
ਪੰਜਾਬ ਦੇ ਮੁੱਖ ਮੰਤਰੀ ਨੇ ਇਹ ਕਿਹਾ ਵੀ ਜਿਹੜਾ ਸੀਜ਼ਨ ਸ਼ੁਰੂ ਹੋ ਜਾਊਗਾ, ਕਿਸਾਨਾਂ ਨੂੰ ਫਸਲਾਂ ਵਾਸਤੇ ਪਾਣੀ ਚਾਹੀਦਾ ਹੋਊਗਾ, ਕਈ ਵਾਰ ਸੋਕੇ ਦੇ ਮਾਹੌਲ ਆ ਜਾਂਦੇ ਨੇ, ਬਾਰਿਸ਼ਾਂ ਨਹੀਂ ਹੁੰਦੀਆਂ।
ਨਹੀਂ, ਡੈਮ ਸਾਡੇ ਸੁੱਕੇ ਪਏ ਆ।
ਹਾਂ ਬਿਲਕੁਲ।
ਇਸ ਵਾਰ ਹਿਮਾਚਲ ਦੇ ਵਿੱਚ ਬਾਰਿਸ਼ ਘੱਟ ਹੋਈ ਹੈ, ਔਰ ਬਾਰਿਸ਼ ਉੱਥੇ ਜਿਹੜੀ ਬਰਫ਼ ਹੈ ਉਹ ਵੀ ਨਹੀਂ ਪਈ। ਬਰਫ਼ ਨਾ ਪੈਣ ਤੇ ਬਾਰਿਸ਼ ਘੱਟ ਹੋਣ ਕਰਕੇ ਡੈਮਾਂ 'ਚ ਪਾਣੀ ਨਹੀਂ ਹੈ, ਡੈਮ ਜਿਹੜੇ ਸੁੱਕੇ ਪਏ ਨੇ।
ਬਿਲਕੁਲ।
ਔਰ ਉਹਦਾ ਵੀ ਇੱਕ ਲੈਵਲ ਹੈ ਹਰ ਇੱਕ ਡੈਮ ਦਾ। ਇਹ ਨਹੀਂ ਹੈਗਾ ਕਿ ਅਸੀਂ ਡੈਮ ਨੂੰ ਜਿੰਨਾ ਪਾਣੀ ਮਰਜ਼ੀ ਟੂਟੀ ਖੋਲ ਲਈ ਤੇ ਕੱਢ ਲਿਆ ਤੇ ਉਸ ਤੋਂ ਬਾਅਦ ਡੈਮ ਜੇ ਆਪਣੇ ਆਪ ਭਰੇ ਜਾਊਗਾ। ਡੈਮ ਦਾ ਵੀ ਕੋਈ ਲੈਵਲ ਹੈ ਕਿ ਜੇਕਰ ਡੈਮ ਇੰਨੇ ਲੈਵਲ ਤੋਂ ਨੀਚੇ ਚਲਾ ਗਿਆ ਤਾਂ ਉਹ ਡੈਮ ਦਾ ਜਿਹੜਾ ਹੈਗਾ ਪਾਣੀ ਸੋਕੇ ਦਾ ਖਤਰਾ ਪੈ ਸਕਦਾ।
ਬਿਲਕੁਲ। ਤਾਂ
ਡੈਮਾਂ ਦੇ ਤੋਂ ਬਿਜਲੀ ਵੀ ਪ੍ਰਾਪਤ ਹੁੰਦੀ ਹੈ, ਡੈਮਾਂ ਤੋਂ ਅਸੀਂ ਬਿਜਲੀ ਵੀ ਲੈਣੀ ਹੈ ਤੇ ਡੈਮਾਂ ਦੇ ਉੱਪਰੋਂ ਹੋਰ ਜਿਹੜਾ ਪਾਣੀ ਹੈ ਵੱਖ-ਵੱਖ ਉਹਦੇ ਵਿੱਚੋਂ ਕਈ ਪਾਕਿਸਤਾਨ ਨੂੰ ਹਲੇ ਜਾ ਰਹੇ ਤਾਂ ਹਲੇ ਰੋਕਿਆ ਹੀ ਨਹੀਂ ਆਪਾਂ ਨੇ।
ਹਾਂ ਬਿਲਕੁਲ।
ਉਸ ਤੋਂ ਬਾਅਦ ਹਰਿਆਣੇ ਨੂੰ, ਰਾਜਸਥਾਨ ਨੂੰ, ਪੰਜਾਬ ਦਾ ਪੈਡੀ ਸੀਜ਼ਨ ਸ਼ੁਰੂ ਹੋ ਰਿਹਾ, ਨਰਮਾ ਪੱਟੀ ਜਿਹੜੀ ਸ਼ੁਰੂ ਹੋ ਰਹੀ ਹੈ ਮਾਲਵਾ ਇਲਾਕੇ ਦੀ, ਉਹ ਸਾਰਾ ਜਿਹੜਾ ਕੱਸੀਆਂ ਦੇ ਰਾਹੀਂ ਪਾਣੀ ਜਿਹੜਾ ਹੈਗਾ ਉਹ ਇੱਥੋਂ ਪੰਜਾਬ ਤੋਂ ਹੀ ਜਾਣਾ। ਜੇਕਰ ਤੁਹਾਨੂੰ ਬਿਨਾਂ ਸੋਚੇ ਸਮਝੇ ਅਸੀਂ ਸਾਰਾ ਪਾਣੀ ਹਰਿਆਣੇ ਨੂੰ, ਰਾਜਸਥਾਨ ਨੂੰ ਦੇ, ਪਰ ਪੰਜਾਬ ਕਿੱਥੇ ਜਾਏਗਾ?
ਬਿਲਕੁਲ।
ਪੰਜਾਬ ਦੇ ਕਿਸਾਨ ਕੀ ਕਰਨਗੇ? ਪੰਜਾਬ 'ਚ ਤਾਂ ਪਹਿਲੇ ਪਾਣੀ ਬਹੁਤ ਘੱਟ ਆ ਨੀਚੇ। ਇਸ ਕਰਕੇ ਹਰਿਆਣੇ ਨੂੰ ਚਾਹੀਦਾ ਕਿ ਜਿੰਨਾ ਕੁ ਪੰਜਾਬ ਪਾਣੀ ਤੁਹਾਨੂੰ ਦੇ ਰਿਹਾ। ਦੇਖੋ
ਇੱਕ ਰਵਾਨਾ ਜੀ, ਹੋਰ ਵੀ ਹੈ, ਆਮ ਲੋਕਾਂ ਨੂੰ ਵੀ ਇਹ ਕਿਤੇ ਨਾ ਕਿਤੇ ਨਸੀਹਤ ਲੈਣੀ ਚਾਹੀਦੀ ਹੈ, ਕਿਉਂਕਿ ਅੱਜ ਕੱਲ੍ਹ ਦੇ ਦੌਰ ਦੇ ਜ਼ਮਾਨੇ ਦੀ ਗੱਲ ਕੀਤੀ ਜਾਵੇ, ਕਿਉਂਕਿ ਹਰ ਇੱਕ ਘਰ ਦਾ ਜਿਹੜਾ ਇਨਸਾਨ ਆ ਉਹ ਪਾਣੀ ਦੀ ਵਰਤੋਂ ਇਸ ਤਰੀਕੇ ਦੇ ਨਾਲ ਕਰਦਾ ਹੈ। ਕਈ ਵਾਰ ਤਾਂ ਘਰਾਂ ਦੇ ਵਿੱਚ ਟੂਟੀਆਂ ਚੱਲ ਰਹੀਆਂ ਹੁੰਦੀਆਂ, ਬਰਬਾਦੀ ਦਾ ਜਿਹੜਾ ਕਾਰਨ ਪਾਣੀ ਦਾ ਬਣਦਾ। ਸਾਨੂੰ ਇੱਥੋਂ ਵੀ ਜਿਹੜਾ ਕਿਸੇ ਨਾ ਕਿਤੇ ਸੁਚੇਤ ਹੋਣਾ ਚਾਹੀਦਾ ਵੀ ਸਾਡੀ ਪਾਣੀ ਦੀ ਜਿਹੜੀ ਵਰਤੋਂ ਲਗਾਤਾਰ ਵੱਧ ਰਹੀ ਹੈ, ਵੀ ਕਿਤੇ ਉਹਨੂੰ ਘਟਾਇਆ ਜਾਵੇ, ਲੋੜ ਅਨੁਸਾਰ ਵਰਤੋਂ ਕੀਤੀ ਜਾਵੇ।
ਦੇਖੋ ਲੋਕ ਨਾ, ਮੈਂ ਗੱਲ ਤੁਹਾਨੂੰ ਮੈਂ ਸਪਸ਼ਟ ਕਰ ਦਿਆਂ ਅਮਰਜੀਤ ਵੀ ਲੋਕ ਸਬਕ ਨਹੀਂ ਲੈ ਰਹੇ। ਜਿੰਨਾ ਮਰਜ਼ੀ ਤੁਸੀਂ ਕਰ ਰਹੇ ਹੋ, ਜਿੰਨਾ ਸਰਕਾਰਾਂ ਸਮਝਾ ਦੇਣ, ਸੰਸਥਾਵਾਂ ਸਮਝਾਈ ਜਾਓ, ਜੋ ਮਰਜ਼ੀ ਕਰੀ ਜਾਓ, ਲੋਕ ਸਮਝਣ ਲਈ ਤਿਆਰ ਤੱਕ ਨਹੀਂ। ਪੰਜਾਬ ਦੇ ਵਿੱਚ ਕਿੰਨੇ ਐਕਟ ਬਣੇ ਹੋਏ ਆ ਕਿ ਤੁਸੀਂ ਮਕਾਨ ਬਣਾਉਣਾ, ਤੁਹਾਨੂੰ ਵੇਸਟ ਪਾਣੀ ਚਾਹੀਦਾ, ਤੁਸੀਂ ਪਾਣੀ ਥੱਲੇ ਨਹੀਂ ਕੱਢ ਸਕਦੇ।
ਹਾਂ ਬਿਲਕੁਲ।
ਅੱਜ ਕੱਲ੍ਹ ਕੀ ਆ ਕਿ ਸਭ ਤੋਂ ਪਹਿਲਾਂ ਲਵਾਉਣੀ ਸਮਰਸੀਬਲ ਅਸੀਂ, ਉਹ ਕਹਿੰਦਾ ਜੀ ਮੈਂ ਨੀਹਾਂ ਭਰਨੀਆਂ, ਸਮਰਸੀਬਲ ਪਹਿਲਾਂ ਲਵਾਉਣਾ।
ਹਾਂ, ਸਮਰਸੀਬਲ।
ਸਰਕਾਰੀ ਪਾਣੀ ਵਰਤਦੇ ਹੀ ਤੁਸੀਂ ਹੈ ਨਹੀਂ ਕਿ।
ਬਿਲਕੁਲ।
ਫਿਰ ਉਸ ਤੋਂ ਬਾਅਦ ਸਰਕਾਰਾਂ ਕਹਿੰਦੀਆਂ ਕਿ ਤੁਸੀਂ ਗਰਮੀਆਂ ਦੇ ਵਿੱਚ ਆਪਣੀ ਗੱਡੀ ਨਹੀਂ ਧੋਣੀ ਘਰ, ਤੁਸੀਂ ਸਵੇਰੇ ਲੱਗ ਜਾਂਦੇ ਹੋ ਚੁੱਪ ਟੂਟੀ ਛੱਡ ਦਿਓ ਪਿੱਛੇ ਆਪਣਾ ਸਮਰਸੀਬਲ, ਜਿੰਨਾ ਚਿਰ ਘਰ ਦੇ ਕੀ ਗਵਾਂਢੀਆਂ ਦੇ ਚਾਰ ਘਰਾਂ ਤੱਕ ਪਾਣੀ ਨਹੀਂ ਖੜਦਾ ਤੇ ਤੁਸੀਂ ਆਪਣੀ ਗੱਡੀ ਧੋਣੋਂ ਨਹੀਂ ਹਟਦੇ।
ਹਾਂ, ਪਰ ਆਪਾਂ ਠੀਕ ਹੈ।
ਫਿਰ ਉਸ ਤੋਂ ਬਾਅਦ ਫੁੱਲਾਂ ਨੂੰ, ਬੂਟਿਆਂ ਨੂੰ, ਸੜਕਾਂ ਧੋਣੀਆਂ, ਗੱਡੀ ਸੜਕਾਂ, ਪਤਾ ਨਹੀਂ ਲੋਕ ਸਬਕ ਲੈਣ ਲਈ ਤਿਆਰ ਨਹੀਂ। ਜਿੰਨਾ ਮਰਜ਼ੀ ਲੋਕਾਂ ਨੂੰ ਕਹਿ ਦੋ ਵੀ ਆਹ ਰੂਲ ਆ ਗਏ, ਆਹ ਤੁਹਾਨੂੰ ਜੁਰਮਾਨਾ ਲੱਗ ਜਾਏਗਾ, ਤੁਹਾਨੂੰ ਜੋ ਮਰਜ਼ੀ ਕਹੀ ਜਾਓ, ਲੋਕ ਬਿਲਕੁਲ ਸਬਕ ਲੈਣ ਲਈ ਤਿਆਰ ਨਹੀਂ। ਇਸੇ ਕਰਕੇ ਮੈਨੂੰ ਲੱਗਦਾ ਵੀ ਸਾਨੂੰ ਉਹ ਦਿਨ ਵੀ ਜਲਦੀ ਦੇਖਣੇ ਪੈਣਗੇ ਜਦੋਂ ਜਿਵੇਂ ਬਿਹਾਰ ਦੇ ਜਾਂ ਹੋਰ ਕਈ ਇਲਾਕਿਆਂ ਦੇ ਵਿੱਚ ਆ ਕਿ ਲੋਕ ਅੱਧੀ ਰਾਤ ਤੋਂ ਲਾਈਨਾਂ 'ਚ ਲੱਗ ਜਾਂਦੇ ਨੇ ਪਾਣੀ ਲੈਣ ਲਈ, ਸਿਰਫ ਘੜਾ ਭਰਨ ਦੇ ਲਈ।
ਜਦੋਂ ਆਪਾਂ ਬਿਲਕੁਲ ਬਿਲਕੁਲ।
ਅਜਿਹੇ ਮਾਹੌਲ ਨੇ, ਜੇਕਰ ਤੁਸੀਂ ਨਾ ਸਮਝੇ, ਪੰਜਾਬ ਦੇ ਲੋਕ ਨਾ ਸਮਝੇ, ਤਾਂ ਉਹ ਦਿਨ ਦੂਰ ਨਹੀਂ, ਸਾਨੂੰ ਵੀ ਇਹੋ ਜਿਹੇ ਦਿਨ ਮੇਲਾ ਦੇਖਣੇ ਪੈਣਗੇ। ਇਸ ਕਰਕੇ ਲੋੜ ਹੈ ਕਿ ਸਾਨੂੰ ਸੰਜਮ ਵਰਤਣ ਦੀ ਪਾਣੀ ਨੂੰ ਲੈ ਕੇ, ਖਾਸ ਕਰਕੇ ਜਿਹੜੀਆਂ ਸਰਕਾਰਾਂ ਜਾਂ ਜਦੋਂ ਵੀ ਜਿਹੜੀਆਂ ਕੋਈ ਸੁਸਾਇਟੀਆਂ ਨੇ, ਅਗਰ ਕੋਈ ਸਰਕਾਰ ਸੁਸਾਇਟੀ ਨਹੀਂ ਵੀ ਕਹਿੰਦੀ ਤਾਂ ਤੁਸੀਂ ਆਪਣੇ ਪੱਧਰ ਤੇ ਤੁਸੀਂ ਆਪਣਾ ਫਰਜ਼ ਸਮਝਦੇ ਹੋਏ ਕੋਈ ਟੂਟੀਆਂ ਜਿਹੜੀਆਂ ਘੱਟ ਆ ਜਾਂ ਘਰਾਂ ਦੇ ਵਿੱਚ ਪਾਣੀ ਜਿਹੜਾ ਘੱਟ ਆ, ਗੱਡੀਆਂ ਧੋਣ ਲਈ, ਉਹਨਾਂ ਚੀਜ਼ ਦੀ ਜਿਹੜੀ ਪਾਣੀ ਦੀ ਘੱਟ ਬੜੀ ਸੰਜਮ ਦੇ ਨਾਲ ਜਿਹੜੀ ਵਰਤੋਂ ਉਹ ਕਰਨੀ ਚਾਹੀਦੀ ਹੈ।
ਤਾਂ ਸਾਡਾ ਫਰਜ਼ ਬਣਦਾ ਵਾ। ਠੀਕ ਹੈ ਰਪਾਣਾ ਜੀ, ਬਹੁਤ ਬਹੁਤ ਧੰਨਵਾਦ।
ਧੰਨਵਾਦ।
ਸੋ ਅਸੀਂ ਵੀ ਖਾਸ ਤੌਰ ਤੇ Bolda Punjab ਦੇ ਮਾਧਿਅਮ ਦੇ ਰਾਹੀਂ ਤੇ Chardikla Time TV ਦੇ ਮਾਧਿਅਮ ਰਾਹੀਂ ਲੋਕਾਂ ਨੂੰ ਖਾਸ ਤੌਰ ਤੇ ਅਪੀਲ ਕਰਨਾ ਚਾਹੁੰਦੇ ਹਾਂ ਕਿ ਜਿਹੜਾ ਪਾਣੀ ਦਾ ਲੈਵਲ ਦਿਨੋਂ ਦਿਨ ਥੱਲੇ ਜਾ ਰਿਹਾ, ਅਸੀਂ ਜਿਹੜਾ ਲਗਾਤਾਰ ਪਾਣੀ ਦੀ ਜਿਹੜੀ ਹੈ ਦੁਰਵਰਤੋਂ ਕਰ ਰਹੇ ਹਾਂ, ਤਾਂ ਸਹੀ ਢੰਗ ਦੇ ਨਾਲ ਉਹਦੀ ਵਰਤੋਂ ਕੀਤੀ ਜਾਵੇ ਤਾਂ ਜੋ ਕਿ ਸਾਡਾ ਪਾਣੀ ਆ ਉਹ ਸਹੀ ਤਰ੍ਹਾਂ ਬਚਤ ਰਹਿ ਸਕੇ ਤੇ ਅਸੀਂ ਜਿਹੜਾ ਮੁੜ ਦੁਬਾਰਾ ਆਉਣ ਵਾਲੀ ਪੀੜ੍ਹੀਆਂ ਨੂੰ ਜਿਹੜਾ ਪਾਣੀ ਆ ਉਹ ਦੇ ਸਕੀਏ। ਸੋ ਅਗਲੇ ਐਪੀਸੋਡ ਦੇ ਵਿੱਚ ਕਿਸੇ ਹੋਰ ਮੁੱਦੇ ਨੂੰ ਲੈ ਕੇ ਗੱਲਬਾਤ ਕਰਾਂਗੇ। ਮੈਨੂੰ ਤੇ ਮੇਰੇ ਸਹਿਯੋਗੀ ਨੂੰ ਦਿਓ ਇਜਾਜ਼ਤ, ਧੰਨਵਾਦ।
This program is sponsored by the Singla Office, Bakersfield for all your immigration family law needs. Call or scan QR code to contact us. Rodis Inc. Million Miles with Smile or scan QR code to contact us. Flying Bird Truck Repair, trust we build in truck repair or scan QR code to contact us. The Masala Twist, Oxnard, Fine Authentic Indian Cuisine or scan QR code to contact us. Pizza Twist, Taste with Twist, order today, call or visit website or scan QR code to contact us. New India Market or scan QR code to contact us. Taba Indian Cuisine, Tracy, find authentic Indian cuisine in Tracy or scan QR code to contact us. Bila Market, scan QR code to contact us. Simi Valley Family Dental Office or scan QR code to contact us. Samra produce largest variety of Indian vegetables and fruits in the USA. Scan this QR code to contact us. Mountain Mike Pizza, scan this QR code to contact us. Appa Kadahi made and served with love. Scan this QR code to contact us. Krishan Kumar Covered California Certified Agency Manager who can help you, your family and your small business with health insurance. Call at 1-877-830-3270 or scan QR code to call or text.